ਮਾਤਾ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ, ਅਕਾਲ ਚਲਾਣੇ ਤੋਂ ਬਾਅਦ ਸਰਬਜੀਤ ਹੁਣੀ ਜਦੋਂ ਯੰਗ ਹੋਏ ਸੀ ਤੇ ਉਹਨਾਂ ਨੇ ਰਾਜਨੀਤੀ 'ਚ ਪੈਰ ਧਰ ਲਿਆ ਸੀ। ਬਠਿੰਡਾ ਵੀ ਚੋਣ ਲੜਨ ਗਏ, ਨਹੀਂ ਸਫਲਤਾ ਮਿਲੀ ਵਿਧਾਇਕ ਦੀ। ਭਦੌੜ ਵੀ ਗਏ, ਨਹੀਂ ਸਫਲਤਾ ਮਿਲੀ। ਰੋਪੜ ਤੋਂ ਵੀ ਲੜੇ, ਉੱਥੋਂ ਵੀ ਸਫਲਤਾ ਨਹੀਂ ਮਿਲੀ। ਹਾਲਾਂਕਿ ਬਠਿੰਡਾ ਤੇ ਰੋਪੜ ਤੋਂ ਦਾਦਾ ਜੀ ਤੇ ਮਾਤਾ ਜੀ ਨੂੰ ਲੋਕਾਂ ਨੇ ਜ਼ਰੂਰ ਸਾਥ ਦਿੱਤਾ ਸੀਗਾ। ਇੰਨੇ ਸਾਲਾਂ ਬਾਅਦ ਜਿਹੜਾ ਲੋਕ ਨਾਲ ਖੜੇ ਨੇ, ਖਾਸ ਕਰ ਕਹਿੰਦੇ ਵੀ ਸਰਬਜੀਤ ਨੂੰ ਜਿਤਾਉਣ 'ਚ ਨੌਜਵਾਨਾਂ ਦੀ ਭੂਮਿਕਾ ਵੱਡੀ ਰਹੀ ਹੈ, ਕਿੱਦਾਂ ਇਸ ਚੀਜ਼ ਨੂੰ ਦੇਖਦੇ ਹੋ?
ਜੀ, ਸਭ ਤੋਂ ਵੱਡੀ ਗੱਲ ਇਸ 'ਚ ਇਹ ਹੈ ਕਿ ਜਿਹੜਾ ਪੰਜਾਬ ਦੀ ਜਿਹੜੀ ਇੱਕ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਇੱਕ ਖੇਤਰੀ ਪਾਰਟੀ ਸੀ, ਉਹਦਾ ਬਿਲਕੁਲ ਜ਼ੀਰੋ ਹੋਣਾ, ਹਾਸ਼ੀਏ ਤੇ ਆਣਾ ਇੱਕ ਸਭ ਤੋਂ ਵੱਡਾ ਕਾਰਨ ਹੈ। ਕਿਉਂਕਿ ਹੁਣ ਅਕਾਲੀ ਜਿਹੜਾ ਸਿੱਖ ਕੌਮ ਹੈ, ਹੁਣ ਅਕਾਲੀ ਦਲ ਆਪਣਾ ਭਰੋਸਾ ਗਵਾ ਚੁੱਕਾ ਸਿੱਖ ਕੌਮ ਚੋਂ। ਜਿਹੜੇ ਸਿੱਖ ਜਜ਼ਬਾਤ ਦੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਮਨ 'ਚ ਅੱਜ ਵੀ ਕੌਮੀ ਦਰਦ ਹੈ, ਸਿੱਖੀ ਵੱਸਦੀ ਹੈ, ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ, ਉਹਨਾਂ ਦਾ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਗਵਾ ਚੁੱਕੇ ਆ। ਤੇ ਇਸ ਲਈ ਇਹ ਜਿਹੜੇ ਆਪਣੇ ਜਿਹੜਾ ਪੰਥ ਨੂੰ ਪਿਆਰ ਕਰਦੇ ਨੇ, ਨਾ ਹੀ ਇਹ ਕਾਂਗਰਸ ਵੱਲ ਜਾ ਸਕਦੇ ਨੇ, ਨਾ ਹੀ ਆਪ ਵੱਲ ਜਾ ਸਕਦੇ ਨੇ। ਤੇ ਇਸ ਲਈ ਜੋ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਮੈਦਾਨ ਵਿੱਚ ਆਏ ਤੇ ਉਹਨਾਂ ਲੋਕਾਂ ਨੂੰ ਲੱਗਾ ਕਿ ਇਹ ਸਾਡੇ ਸਹੀ ਨੁਮਾਇੰਦੇ ਨੇ, ਕਿਉਂਕਿ ਅਸੀਂ ਵੀ ਅਕਾਲੀ ਹਾਂ, ਅਸੀਂ ਕੋਈ ਬਾਹਰਲੇ ਨਹੀਂ, ਅਸੀਂ ਵੀ ਅਕਾਲੀ ਹਾਂ। ਤੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਨਕਲੀ ਅਕਾਲੀਆਂ ਨੂੰ ਬਾਹਰ ਕੱਢ ਕੇ, ਕਿਉਂਕਿ ਹੁਣ ਜਿਹੜੀ ਬਾਦਲ ਦੀ ਹੈਗੀ ਹੈ, ਇਹ ਬਾਦਲ ਐਂਡ ਕੰਪਨੀ ਹੈ, sukhbir badal ਐਂਡ ਕੰਪਨੀ, ਬਸ ਉੱਥੇ ਡਿਕਟੇਟਰਸ਼ਿਪ ਚੱਲਦੀ ਹੈ, ਕੋਈ ਉੱਥੇ ਡੈਮੋਕ੍ਰੈਟਿਕਲੀ ਕੋਈ ਆਵਾਜ਼ ਨਹੀਂ ਚੱਕ ਸਕਦਾ, ਕੋਈ ਆਵਾਜ਼ ਵੀ ਚੱਕਦਾ ਤੇ ਉਹਨੂੰ ਪਾਰਟੀ ਚੋਂ ਬਾਹਰ ਬਾਹਰ ਕਰ ਦਿੱਤਾ ਜਾਂਦਾ।
ਜੀ।
ਮੇਰੀ ਚਰਨਜੀਤ ਸਿੰਘ ਬਰਾੜ ਨਾਲ ਵੀ ਗੱਲ ਹੋਈ, ਮੈਂ ਉਹਨਾਂ ਦੇ ਇਸ ਕੰਮ ਦੀ ਐਪਰੀਸ਼ੀਏਟ ਕੀਤਾ ਕਿ ਹਾਂਜੀ, ਕਿਉਂਕਿ ਜਿਹੜੀ ਇਹ ਮੁੱਦਿਆਂ ਤੋਂ ਅਕਾਲੀ ਦਲ ਭਟਕ ਗਿਆ ਸੀ, ਉਹਨੂੰ ਦੁਬਾਰਾ ਆਉਣਾ ਚਾਹੀਦਾ। ਹੁਣ ਇਹ ਦੁਬਾਰਾ ਨਹੀਂ ਆ ਰਿਹਾ, ਹਾਸ਼ੀਏ 'ਚ ਹੈ। ਤੇ ਇਸ ਲਈ ਲੋਕਾਂ ਨੇ ਅਕਾਲੀ ਦਲ ਦਾ ਬਦਲ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਨੂੰ ਚੁਣਿਆ ਹੈ। ਤੇ ਮੈਨੂੰ ਹੁਣ ਉਮੀਦ ਹੈ ਕਿ ਇਹ ਅੱਗੇ ਹੋ ਕੇ ਇੱਕ ਇੱਕ ਨਵੀਂ ਖੇਤਰੀ ਪਾਰਟੀ ਬਣਾਉਣਗੇ ਜੋ ਕਿ ਅਸਲ ਅਕਾਲੀ ਸਿਧਾਂਤਾਂ ਤੇ ਪਹਿਰਾ ਦੇਵੇਗੀ।
ਬਾਹਰ ਦਾ ਕੀ ਮਾਹੌਲ ਹੈ? ਤੁਸੀਂ ਆਸਟ੍ਰੇਲੀਆ ਵਿੱਚ ਰਹਿੰਦੇ ਹੋ, ਹੋਰ ਮੁਲਕਾਂ ਤੋਂ ਵੀ ਤੁਹਾਡੇ ਕੋਲ ਤਾਲਮੇਲ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਤੁਹਾਡੇ ਨੂੰ ਫੋਨ ਕਾਲਸ ਆਈਆਂ ਹੋਣਗੀਆਂ।
ਜੀ
ਬਾਹਰ ਕਿੱਦਾਂ ਦਾ ਮਾਹੌਲ ਹੈ ਇਹਨਾਂ ਦੋਨਾਂ ਦੀ ਜਿੱਤ ਨੂੰ ਲੈ ਕੇ?
ਜੀ, ਬਾਹਰਲੇ ਸਿੱਖ ਬਹੁਤ ਉਤਸ਼ਾਹਿਤ ਨੇ, ਕਿਉਂਕਿ ਇੰਨੇ ਚਾਲੀ ਸਾਲਾਂ ਬਾਅਦ, ਪੈਂਤੀ ਸਾਲਾਂ ਬਾਅਦ ਉਨਾਸੀ ਚ ਸਾਨੂੰ ਇੱਕ ਬਹੁਮਤ ਮਿਲੀ ਸੀ, ਜਿੱਥੇ ਸਾਰੇ ਪੰਥਕ ਲੀਡਰਸ਼ਿਪ ਅੱਗੇ ਆਈ ਸੀ। ਤੇ ਅੱਜ ਪੈਂਤੀ ਸਾਲਾਂ ਬਾਅਦ, ਐਗਜ਼ੈਕਟਲੀ ਪੈਂਤੀ ਸਾਲਾਂ ਬਾਅਦ ਅੱਜ ਮੌਕਾ ਮਿਲਿਆ। ਤੇ ਬਾਹਰਲੇ ਵਿਦੇਸ਼ਾਂ 'ਚ ਜਿੰਨੇ ਵੀ ਸਿੱਖ ਨੇ, ਜਿਨ੍ਹਾਂ ਦੀ ਜਿਨ੍ਹਾਂ ਨਾਲ ਮੇਰੀ ਗੱਲ ਹੋਈ, ਉਹ ਚਾਹੁੰਦੇ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਇੱਕ ਪੋਲੀਟੀਕਲ ਪਾਰਟੀ ਬਣਾਉਣ, ਜਿਹੜੀ ਕਿ ਅਸਲ ਅਕਾਲੀ ਜਿਹੜੇ ਜਿਸ ਕਰਕੇ ਅਕਾਲੀ ਦਲ ਬਣਿਆ ਸੀਗਾ, ਉਹ ਪਾਰਟੀ ਬਣਾ ਕੇ ਕੌਮ ਦੀ ਅਗਵਾਈ ਕਰਨ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ।
ਹੂੰ
ਕਿਉਂਕਿ ਇਹ ਤਾਂ ਹੀ ਤਾਂ ਰਿਜੈਕਟ ਹੋਏ ਨੇ ਅਕਾਲੀ ਦਲ ਵਾਲੇ, ਇਹ ਤਾਂ ਹੀ ਤਾਂ ਸਿਫਰ ਤੇ ਆਏ ਨੇ, ਕਿਉਂਕਿ ਇਹਨਾਂ ਨੇ ਪੰਜਾਬ ਦੀ ਗੱਲ ਕਰਨੀ ਛੱਡਤੀ ਸੀ। ਦਸ ਸਾਲ ਤੁਸੀਂ ਤੁਹਾਡੀ ਸਾਡੀ ਭੈਣ ਹਰਸਿਮਰਤ ਕੌਰ ਬਾਦਲ, ਤੁਸੀਂ ਮਿਨਿਸਟਰ ਰਹੇ ਕੈਬਨਿਟ 'ਚ, ਤੁਸੀਂ ਪੰਜਾਬ ਦਾ ਇੱਕ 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 ਚੀਜ਼ ਦੱਸੋ, ਤੁਸੀਂ ਪੰਜਾਬ ਨੂੰ ਕੀ ਦਵਾਇਆ, ਕਿਹੜੀ ਚੀਜ਼ ਤੁਸੀਂ ਪੰਜਾਬ ਦੇ ਹੱਕ 'ਚ ਦਵਾਈ ਹੈ? ਸਤਾਨਵੇਂ ਵਿੱਚ ਤੋਂ ਲੈ ਕੇ ਤੁਹਾਡੀ ਹੁਣ ਦੋ ਹਜ਼ਾਰ ਚੌਵੀ ਬਾਈ ਤੱਕ, ਤੇਈ ਤੱਕ ਤੁਹਾਡੀ ਭਾਜਪਾ ਨਾਲ ਸਾਂਝ ਸੀ। ਤੁਸੀਂ ਦੱਸੋ ਪੰਜਾਬ ਦਾ ਕਿਹੜਾ ਮਸਲਾ ਹੱਲ ਕਰਵਾਇਆ? ਕੋਈ ਮਸਲਾ ਹੱਲ ਨਹੀਂ ਕਰਾਇਆ।
ਇਹ ਕਹਿੰਦੇ ਇਹ ਕਹਿੰਦੇ ਜਿੰਨੀ ਡਿਵੈਲਪਮੈਂਟ ਹੈ, ਜਿੰਨਾ ਵਿਕਾਸ ਹੈ, ਸੜਕਾਂ, ਨੌਕਰੀਆਂ, ਵੱਡੇ ਵੱਡੇ ਹਸਪਤਾਲ ਸਭ ਸਾਡਾ ਲਿਆਂਦਾ ਹੋਇਆ, ਕਹਿੰਦੇ ਇਹੀ ਕਰਨਾ ਹੁੰਦਾ।
ਉਹ ਇਹ ਤਾਂ ਨਹੀਂ, ਜੋ ਜੇ ਸੜਕਾਂ ਹਸਪਤਾਲ ਹੀ ਬਣਵਾਉਣੇ ਸੀ ਤਾਂ ਫਿਰ ਅਸੀਂ ਕਾਂਗਰਸ ਤੋਂ ਬਣਵਾ ਲੈਂਦੇ ਹਾਂ, ਅਸੀਂ ਆਪ ਤੋਂ ਬਣਵਾ ਲੈਂਦੇ ਹਾਂ, ਅਸੀਂ ਹੋਰ ਕਿਸੇ ਤੀਜੀ ਪਾਰਟੀ ਤੋਂ ਬਣਾ ਲੈਂਦੇ ਹਾਂ।
ਹੂੰ।
ਅਕਾਲੀ ਦਲ ਕੀ ਅਕਾਲੀ ਦਲ ਦੀ ਹੋਂਦ ਚ ਤਾਂ ਆਇਆ ਸੀ ਕਿ ਸਾਨੂੰ ਪੰਜਾਬ ਨੂੰ ਹਸ- ਸੜਕਾਂ ਚਾਹੀਦੀਆਂ, ਕੀ ਪੰਜਾਬ ਨੂੰ ਮਹੱਲੇ ਚਾਹੀਦੇ, ਕੀ ਪੰਜਾਬ ਨੂੰ ਅਹ, ਹੋਰ ਚਾਹੀਦਾ? ਇਹ ਤਾਂ ਇਹ ਤਾਂ ਜੀ ਮਿਊਨਿਸਪੈਲਿਟੀ ਦੇ ਕੰਮ ਨੇ, ਇਹ ਕਿਸੇ ਲੀਡਰ ਦੇ। ਹੁਣ ਮੈਂ ਵਿਦੇਸ਼ 'ਚ ਰਹਿੰਦਾ, ਅਸੀਂ ਦੇਖਦੇ ਹਾਂ ਕਿ ਇੱਥੇ ਇੱਥੇ ਪੋਲਿਟਿਕਸ ਕਿੰਨੀ ਡਿਫਰੈਂਟ ਹੈ। ਇਹ ਤਾਂ ਜੀ ਮਿਊਨਿਸਪੈਲਿਟੀ ਦੇ ਕੰਮ ਨੇ, ਸੜਕ ਬਣਾਣੀ, ਗਾਰਬੇਜ ਚੱਕਣਾ, ਪਾਰਕ ਦੀ ਲੁੱਕ ਆਫਟਰ ਕਰਨੀ, ਹਨਾ, ਇਹ ਤਾਂ ਇਹਨਾਂ ਦੇ ਮਿਊਨਿਸਪੈਲਿਟੀ ਦੇ ਕੰਮ ਨੇ। ਤੇ ਕੀ ਗੱਲ ਇਹ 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 ਸੜਕਾਂ ਬਣਾਉਣ ਲਈ ਅਕਾਲੀ ਦਲ ਹੋਂਦ ਚ ਆਇਆ ਸੀ? ਅਕਾਲੀ ਦਲ ਹੋਂਦ ਚ ਆਇਆ ਸੀਗਾ ਜੋ ਉੱਨੀ ਸੌ ਛਿਆਹਠ ਵਿੱਚ ਸਾਨੂੰ ਲੰਗੜਾ ਪੰਜਾਬ ਦੇ ਦਿੱਤਾ ਸੀ, ਜਿਹੜੀ ਉਹ ਮੰਗਾਂ ਰਹਿ ਗਈਆਂ ਸੀ, ਚੰਡੀਗੜ੍ਹ ਪੰਜਾਬ ਚ ਲੈ ਕੇ ਆਣਾ, ਅ, ਪੰਜਾਬੀ ਬੋਲਦੇ ਇਲਾਕੇ ਪੰਜਾਬ ਚ ਲੈ ਕੇ ਆਣੇ, ਇਹ ਮੰਗਾਂ ਸੀ। ਭਾਖੜਾ ਡੈਮ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਇਹ ਇਹ ਮੁੱਦਿਆਂ ਕਰਕੇ ਜੀ, ਇਹ ਮੁੱਦਿਆਂ ਕਰਕੇ ਅਕਾਲੀ ਦਲ ਅੱਗੇ ਆਇਆ ਸੀਗਾ ਤੇ ਇਸ ਨੂੰ ਤਾਂ ਇਹ ਵਿਸਾਰ ਚੁੱਕੇ ਨੇ, ਤੇ ਇਸੇ ਵਿਸਾਰਨ ਕਰਕੇ ਹੀ ਬਿਲਕੁਲ ਸਿਫਰ ਤੇ ਆਏ ਨੇ ਅਕਾਲੀ ਦਲ।
ਇਸ ਨਾਲ ਮੈਂ ਜੇਕਰ ਆਪਾਂ ਗੱਲ ਕਰੀਏ ਆਪਣਾ, ਹੁਣ ਇਹ ਵੀ ਚਰਚਾ ਚੱਲ ਪਈ ਹੈ ਵੀ ਜਿਵੇਂ ਅਕਾਲੀ ਦਲ ਹਾਸ਼ੀਏ ਤੇ ਆ ਗਿਆ, ਕਾਂਗਰਸ ਦੇ ਚਲੋ ਅੱਠ ਐਮਪੀ ਜਿੱਤ ਗਏ ਨੇ, ਪੰਜਾਬ 'ਚ ਸਰਕਾਰ ਨਹੀਂ ਹੈ, ਆਪ ਦੇ ਤੇਰਾਂ ਦੇ ਵਿੱਚੋਂ ਤਿੰਨ ਆਏ ਨੇ, ਕੀ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦਾ ਉਹ ਕੱਦਬੂਤ, ਉਹ ਕੈਲੀਬਰ ਹੈ ਕਿ ਜਿਹੜੀ ਪੋਲੀਟੀਕਲ ਬਲੈਂਕਨੈਸ ਬਣੀ ਹੋਈ ਹੈ, ਪੋਲੀਟੀਕਲ ਸਪੇਸ ਜਿਹੜੀ ਹੈ, ਉਹਨੂੰ ਦੋਨੋਂ ਫੁੱਲਫਿਲ ਕਰ ਸਕਦੇ ਨੇ? ਇਸ ਲੈਵਲ ਤੇ ਹੈ ਨੇ ਦੋਨੋਂ?
ਜੀ, ਇੰਟ ਇੰਟੈਲੈਕਚੁਅਲੀ ਅੰਮ੍ਰਿਤਪਾਲ ਸਿੰਘ ਬਹੁਤ ਤੇਜ਼ ਹੈ, ਹਾਜ਼ਰ ਜਵਾਬ ਹੈ, ਹਰੇਕ ਸਥਿਤੀ ਨੂੰ ਬਹੁਤ ਚੰਗੀ ਤਰ੍ਹਾਂ ਵਿਚਾਰਦਾ ਹੈ ਤੇ ਉਹਨੂੰ ਉਹਨੂੰ ਟੇਬਲ ਟਾਕ ਕਰਨੀ ਆਉਂਦੀ ਹੈ।
ਹੂੰ ਹੂੰ
ਇਹ ਇਹ ਅੰਮ੍ਰਿਤਪਾਲ ਤਾਂ ਹੀ ਤਾਂ ਇਹਨੂੰ ਬਾਹਰ ਨਹੀਂ ਆਉਣ ਦਿੱਤੇ, ਕਿਉਂਕਿ ਹੁਣ ਐਮਪੀ ਬਣ ਗਿਆ ਹੈ। ਅੰਮ੍ਰਿਤਪਾਲ ਚਾਹੀਦਾ ਸਰਕਾਰ ਨੂੰ ਕਿ ਉਹ ਚੁਣਿਆ ਹੋਇਆ ਨੁਮਾਇੰਦਾ ਹੈ, ਖਡੂਰ ਸਾਹਿਬ ਦੀ ਹਲਕੇ ਦੀ ਨੁਮਾਇੰਦਗੀ ਕਰਦਾ, ਜਿਹੜੇ ਪੰਜ ਲੱਖ ਵੋਟਰਾਂ ਨੇ ਚੁਣਿਆ ਹੈ, ਉਹਨਾਂ ਦੇ ਉਹ ਹਲਕੇ ਦੀ ਸੇਵਾ ਸੰਭਾਲ ਕਰਨੀ, ਉਸ ਨੂੰ ਬਾਹਰ ਆਉਣ ਦਿਓ।
ਹੂੰ
ਤਾਂ ਹੀ ਤਾਂ ਇਹ ਬਾਹਰ ਨਹੀਂ ਆਉਣ ਦੇ ਰਹੇ, ਕਿਉਂਕਿ ਅੰਮ੍ਰਿਤਪਾਲ ਸਿੰਘ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ, ਉਹ ਪੂਰੇ ਪੰਜਾਬ ਦੇ ਸਿੱਖ ਕੌਮ ਦੇ ਮੁੱਦੇ ਨੂੰ ਸਮਝਦਾ, ਟੇਬਲ ਟਾਕ ਕਰਨੀ ਵੀ ਜਾਣਦਾ। ਇਸ ਲਈ ਮੈਨੂੰ ਪੂਰਾ ਉਮੀਦ ਹੈ ਕਿ ਜਦੋਂ ਅੰਮ੍ਰਿਤਪਾਲ ਸਿੰਘ ਬਾਹਰ ਆਣਗੇ, ਕੋਈ ਨਾ ਕੋਈ ਜਥੇਬੰਦਕ ਢਾਂਚਾ ਖੜਾ ਕਰਨਗੇ, ਕਿਉਂਕਿ ਬਾਹਰਲੇ ਵਿਦੇਸ਼ਾਂ ਦੇ ਸਿੱਖ ਵੀ ਇਹੀ ਚਾਹੁੰਦੇ ਨੇ ਪੰਜਾਬ ਵਿੱਚ ਇੱਕ ਅਸਲ ਪੰਥਕ ਅਸਲ ਪੰਥਕ ਲੋਕ ਆਉਣ, ਜਿਨ੍ਹਾਂ ਨੇ ਏਟੀਜ਼ ਵਿੱਚ, ਨਾਈਨਟੀਜ਼ ਵਿੱਚ, ਸੈਵਨਟੀਜ਼ 'ਚ, ਏਟੀਜ਼ 'ਚ ਆਪਣੀ ਕੁਰਬਾਨੀ ਦੇ ਕੇ ਕੌਮ ਦੀ ਅਣਖ ਨੂੰ ਬਰਕਰਾਰ ਰੱਖਿਆ, ਉਹ ਨਵੇਂ ਬੰਦੇ ਆਣ। ਤੇ ਮੈਨੂੰ ਪੂਰੀ ਉਮੀਦ ਹੈ ਪੰਜਾਬ 'ਚ ਵੀ ਪੂਰੀ ਨੌਜਵਾਨੀ, ਜਿਵੇਂ ਨੌਜਵਾਨ ਦੇਖੋ ਜੀ, ਇਹ ਖਡੂਰ ਸਾਹਿਬ ਤੇ ਫਰੀਦਕੋਟ ਨੌਜਵਾਨੀ ਸਭ ਤੋਂ ਅੱਗੇ ਸੀ, ਨੌਜਵਾਨੀ ਨੇ ਜਿਤਾਇਆ।
ਬਿਲਕੁਲ ਠੀਕ।
ਤੇ ਮੈਨੂੰ ਪੂਰੀ ਉਮੀਦ ਹੈ ਜਿਵੇਂ ਹੀ ਅੰਮ੍ਰਿਤਪਾਲ ਸਿੰਘ ਕੋਈ ਜਥੇਬੰਦਕ ਢਾਂਚਾ ਐਲਾਨ ਕਰਨਗੇ, ਨੌਜਵਾਨਾਂ ਦਾ ਹੜ੍ਹ ਆ ਜਾਊਗਾ ਜੁਆਇਨ ਕਰਨ ਲਈ, ਤੇ ਸਾਨੂੰ ਦੋ ਹਜ਼ਾਰ ਸਤਾਈ ਵਿੱਚ ਵੀ ਬਹੁਤ ਬਲ ਮਿਲੂਗਾ, ਸਾਡੇ ਕੋਈ ਨਾ ਕੋਈ ਪੰਥਕ ਚਿਹਰੇ ਚੁਣ ਕੇ ਵਿਧਾਨ ਸਭਾ ਵੀ ਜਾਣਗੇ।